ਮੁੰਡੇ ਉੱਥੇ ਵਿਚਾਰੇ ਖੜੇ ਸੀਗੇ ਜੀ। ਮੁੰਡਿਆਂ ਨੇ, ਇਹਨਾਂ ਦੇ ਆਏ ਆ ਤਿੰਨ ਜਣੇ, ਇੱਕ ਮੋਟਰਸਾਈਕਲ ਤੇ ਆਏ, ਉਹਨੇ ਦਾਤ ਦੂਤ ਮਾਰੇ, ਇੱਕ ਨੇ ਫੋਨ ਖੋਹ ਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ। ਇਹ ਜਾ ਕੇ ਖੇਤਾਂ 'ਚ ਫੜਿਆ, ਖੇਤਾਂ ਵਿੱਚ ਵੀ ਦਾਤ ਇਹਦੇ ਕੋਲ ਸੀਗਾ ਜੀ, ਫੜ ਲਿਆ। ਜੇ ਤਾਂ ਐਨ ਜਾ ਕੇ ਖੇਤਾਂ ਗੱਭੇ ਆ ਕੇ ਫੜਿਆ ਜੀ।
ਕਿੱਦਾਂ ਉਹ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਤੇ ਮੋਟਰਸਾਈਕਲ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਤੇ ਮੋਟਰਸਾਈਕਲ।
ਹੈਂ?
ਫੋਨ ਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
IPHONE ਸੀਗਾ।
IPHONE.
ਕਿੱਥੇ ਹੋਈ ਸਾਰੀ ਇਹ ਘਟਨਾ?
ਇਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ ਤੇ ਆ।
ਮੰਗ ਇਹੀ ਹੈ ਜੀ, ਸਾਡੇ ਬੱਚੇ ਨਹੀਂ ਸੇਫ ਹੈਗੇ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਬੱਚਿਆਂ ਦੀ ਥੋੜੀ ਸੇਫਟੀ ਵਧਾਈ ਜਾਣ ਤੇ ਸਖਤਾਈ ਕੀਤੀ ਜਾਵੇ ਤਾਂ ਪਿੰਡ ਵਿੱਚ ਥੋੜਾ ਜਿਹਾ ਬੱਚਿਆਂ ਕਰਕੇ ਥੋੜਾ ਜਿਹਾ ਰੌਂਡ ਮਾਰਿਆ ਜਾਵੇ।
ਫਗਵਾੜਾ ਦੇ ਨਜ਼ਦੀਕੀ ਪੈਂਦੇ ਪਿੰਡ ਭੁੱਲਾਰਾਈ ਦੇ ਵਿੱਚ ਅੱਜ ਦਿਨ ਦਿਹਾੜੇ ਦਹਿਸ਼ਤ ਫੈਲ ਗਈ, ਜਦੋਂ ਮੋਟਰਸਾਈਕਲ ਤੇ ਆਏ ਤਿੰਨ ਅਣਪਛਾਤੇ ਨੌਜਵਾਨਾਂ ਨੇ 13 ਸਾਲਾਂ ਦੀ ਮਨਿੰਦਰ ਰਾਏ ਤੇ ਦਾਤ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਤੇ ਪਿੰਡ ਵਾਸੀਆਂ ਦੇ ਦੱਸਣ ਮੁਤਾਬਿਕ ਹਮਲਾਵਰ ਮਨਿੰਦਰ ਤੋਂ ਉਸ ਦਾ IPHONE ਅਤੇ ਸਪਲੈਂਡਰ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਤੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਮਨਿੰਦਰ ਨੇ ਦੱਸਿਆ ਕਿ ਉਹ ਆਪਣੀ ਹਵੇਲੀ ਦੇ ਵੱਲ ਜਾ ਰਿਹਾ ਸੀ ਤੇ ਜਦੋਂ ਤਿੰਨ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ ਤੇ ਜਦੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਨੇ ਦਾਤ ਨਾਲ ਉਸ ਦੇ ਸਿਰ ਤੇ ਵਾਰ ਕੀਤਾ ਤੇ ਉਸ ਦਾ IPHONE ਅਤੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਹੜਕੰਪ ਮਚ ਗਿਆ। ਇਸ ਮੌਕੇ ਹੋਰ ਜਾਣਕਾਰੀ ਦਿੰਦਿਆਂ ਪਿੰਡ ਦੇ ਪੰਚ ਇੰਦਰਪ੍ਰੀਤ ਸਿੰਘ ਅਤੇ ਵਾਸੀ ਹਰਪ੍ਰੀਤ ਭੁੱਲਾਰਾਈ ਨੇ ਦੱਸਿਆ ਕਿ ਪਿੰਡ ਵਾਸੀਆਂ ਨੇ ਹਿੰਮਤ ਦਿਖਾਉਂਦਿਆਂ ਹਮਲਾਵਰਾਂ ਦੇ ਵਿੱਚੋਂ ਇੱਕ ਨੂੰ ਕਾਬੂ ਕਰ ਲਿਆ, ਜਦਕਿ ਦੋ ਹੋਰ ਨੌਜਵਾਨ ਮੌਕੇ ਤੋਂ ਭੱਜ ਚੁੱਕੇ ਸਨ। ਤੇ ਪਿੰਡ ਵਾਸੀਆਂ ਨੇ ਇਸ ਸਾਰੇ ਮਾਮਲੇ ਦੀ ਸੂਚਨਾ ਤੁਰੰਤ ਥਾਣਾ ਸਦਰ ਪੁਲਿਸ ਨੂੰ ਦਿੱਤੀ ਤੇ ਜਿਸ ਤੋਂ ਬਾਅਦ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਹਾਲਾਤ ਦਾ ਜਾਇਜ਼ਾ ਲਿਆ ਅਤੇ ਪਿੰਡ ਵਾਸੀਆਂ ਦੇ ਵੱਲੋਂ ਕਾਬੂ ਕੀਤੇ ਗਏ ਨੌਜਵਾਨ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਤੇ ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਦਰ ਥਾਣਾ ਦੇ SHO Kirpal Singh ਅਤੇ ਪਿੰਡ ਵਾਸੀਆਂ ਤੇ ਪੀੜਤ ਨੌਜਵਾਨ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਹਾਂਜੀ।
ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾਰਾਈ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ?
ਕਿੱਦਾਂ ਉਹ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਅਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਅਤੇ ਮੋਟਰਸਾਈਕਲ।
ਹੈਂ?
ਫੋਨ ਅਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
IPHONE ਸੀਗਾ।
ਤੇ ਕਿੱਥੇ ਹੋਈ ਸਾਰੀ ਇਹ ਘਟਨਾ?
IPHONE.
ਇਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਇਹ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਆ?
ਉਹ ਭੁੱਲਾਰਾਈ।
ਅੱਛਾ ਜੀ। ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਤੇ
ਦਾਤ ਮਾਰੇ, ਦਾਤ, ਦਾਤ।
ਹਰਪ੍ਰੀਤ ਭਾਜੀ।
ਹਰਪ੍ਰੀਤ ਜੀ, ਕਿਹੜੇ ਪਿੰਡ ਤੋਂ ਆਪਾਂ?
ਆ ਭੁੱਲਾਰਾਈ ਤੋਂ ਹੀ ਆ ਜੀ।
ਭੁੱਲਾਰਾਈ ਤੋਂ ਹੈਗੇ ਆ। ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਵਿਅਕਤੀ ਫੜਿਆ?
ਇਹ ਆਪਣੇ ਜੀ ਮੁੰਡੇ ਉੱਥੇ ਵਿਚਾਰੇ ਖੜੇ ਸੀਗੇ ਜੀ, ਮੁੰਡਿਆਂ ਨੇ ਇਹਨਾਂ ਦੇ ਆਏ ਆ ਤਿੰਨ ਜਣੇ, ਇੱਕ ਮੋਟਰਸਾਈਕਲ ਤੇ ਆਏ, ਉਹਨੇ ਦਾਤ ਦੂਤ ਮਾਰੇ, ਇੱਕ ਨੇ ਫੋਨ ਖੋਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ। ਇਹ ਜਾ ਕੇ ਖੇਤਾਂ 'ਚ ਫੜਿਆ, ਖੇਤਾਂ ਵਿੱਚ ਵੀ ਦਾਤ ਇਹਦੇ ਕੋਲ ਸੀਗਾ ਜੀ, ਫੜ ਲਿਆ। ਜੇ ਤਾਂ ਐਨ ਜਾ ਕੇ ਖੇਤਾਂ ਗੱਭੇ ਆ ਕੇ ਫੜਿਆ ਜੀ ਇਹਨੂੰ।
ਕਿੰਨੇ ਵਿਅਕਤੀਆਂ ਨੇ ਇਹ 'ਤੇ ਹਮਲਾ ਕੀਤਾ ਮੁੰਡੇ ਦੇ?
ਇਹ ਤਿੰਨ ਜਣੇ ਆ ਜੀ, ਉਹ ਮੁੰਡੇ ਇੱਕ ਫੜ ਲਿਆ, ਦੋ ਫਰਾਰ ਆ ਜੀ।
ਜਿਹੜਾ ਮੁੰਡਾ ਦੇ ਉੱਪਰ ਦਾਤ ਦੂਤ ਮਾਰੇ ਆ, ਉਹਦਾ ਨਾਮ ਕੀ ਆ? ਕਿੱਥੇ ਦਾ ਰਹਿਣ ਵਾਲਾ ਵਾ?
ਮਨਜਿੰਦਰ ਭੁੱਲਾਰਾਈ ਦਾ ਹੀ ਆ ਆਪਣਾ ਜੀ, ਛੋਟਾ ਹੈ, 13 ਸਾਲਾਂ ਦਾ ਮੁੰਡਾ ਜੀ।
ਨਹੀਂ, ਇਹ ਜਿਹੜਾ ਇਹਨਾਂ ਨੇ ਹਮਲਾ ਕੀਤਾ ਵੀ ਲੁੱਟ ਖੋਹ ਦੇ ਮਨਸ਼ਾ ਨਾਲ ਕੀਤਾ, ਇਹ ਜਿਹੜਾ ਮੁੰਡੇ ਤੇ ਹਮਲਾ ਕੀਤਾ ਵੀ ਮੋਟਰਸਾਈਕਲ ਲੁੱਟ ਖੋਹ ਦੀ ਮਨਸ਼ਾ ਨਾਲ ਕੀਤਾ?
ਹਾਂਜੀ, ਉਹਨਾਂ ਨੇ ਮੋਟਰਸਾਈਕਲ ਇੱਕ ਫੜਿਆ ਹੈ ਜੀ, ਇੱਕ ਕਹਿੰਦੇ ਤੇਲ ਖਤਮ ਹੋ ਗਿਆ, ਦੂਜਾ ਖੋਲਿਆ ਜੀ। ਇਹ ਵੀ ਕੀ ਪਤਾ ਚੋਰੀ ਦਾ ਜੀ।
ਤੇ ਜਿਹੜਾ ਉਹ ਮੁੰਡੇ ਕੋਲ ਜਿਹੜਾ ਮੋਟਰਸਾਈਕਲ ਸੀਗਾ, ਮੋਬਾਈਲ ਵਗੈਰਾ ਖੋਇਆ ਵਾ?
ਹਾਂਜੀ, IPHONE.
ਉਹ ਹੈ IPHONE ਸੀ?
IPHONE ਸੀਗਾ, ਉਹ ਵੀ ਲੈ ਕੇ ਭੱਜ ਕੇ, ਦੋ ਮੁੰਡੇ ਤੇ ਇੱਕ ਮੋਟਰਸਾਈਕਲ ਉਹ ਲੈ ਕੇ ਭੱਜ ਗਏ, ਫੜ ਲਿਆ।
ਇਹ
ਇਹ ਵੀ ਸਾਡੇ ਜੀ ਪਿੱਛੇ ਜਾਂਦੇ ਜੀ ਖੇਤਾਂ 'ਚ ਦਾਤ ਮਾਰਦਾ ਸਾਡੇ।
ਟੋਟਲ ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ ਤੇ?
ਇਹ ਤਿੰਨ ਜਣੇ ਜੀ।
ਕਿੰਨੇ ਮੋਟਰਸਾਈਕਲ ਸੀਗੇ?
ਹਾਂਜੀ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ ਸੀ।
ਮੋਟਰਸਾਈਕਲ
ਤੇ ਮੌਕੇ ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ? ਹਾਂਜੀ, ਫੋਨ ਕੀਤਾ ਜੀ।
ਹਾਂਜੀ, ਮੌਕੇ ਦਿੱਤੀ ਹੈ ਜੀ, ਆਉਂਦੇ ਪਈ ਜੀ, ਆਉਂਦੀ ਪਈ ਹੈ ਜੀ, ਸੱਦੀ ਹੋਈ ਹੈ।
ਪੁਲਿਸ ਆਈ ਸੀ ਮੌਕੇ ਤੇ ਜੀ?
ਤੇ ਕੀ ਮੰਗ ਕਰਦੇ ਜਿਹੜੇ ਵੀ ਇਦਾਂ ਦੇ ਲੋਕ ਪਿੰਡਾਂ ਦੇ ਵਿੱਚ ਆ ਕੇ ਵਾਰਦਾਤਾਂ?
ਇਹ ਹੈ ਕਿ ਜਿੰਨੀ ਵੀ ਕਨਾ ਮਤਲਬ ਸਾਡੇ ਨਿਆਣੇ ਦੇ ਮਾਰਿਆ, 13 ਸਾਲਾਂ ਦਾ ਆਇਆ ਜੀ ਇਹ ਨਿਆਣਾ ਜਿਹਦੇ ਮਾਰਿਆ, ਸਖਤ ਤੋਂ ਸਖਤ ਸਜ਼ਾ ਮਿਲੇ।
ਨਿਆਣਾ ਦਾ
ਨਾਲੇ ਕਹਿੰਦੇ ਕੱਲ ਜੇਲ੍ਹ ਚੋਂ ਆਇਆ ਹਜੇ ਨਾ, ਇਹਦੇ ਘਰੇ ਵੀ ਫੋਨ ਕੀਤਾ, ਉਹ ਕਹਿੰਦੇ ਘਰੇ ਬੇਦਖਲ ਕੀਤਾ ਹੋਇਆ।
ਜਿਹੜਾ ਬੱਚਾ ਵਾ ਸਕੂਲੋਂ ਆ ਰਿਹਾ ਸੀ ਜਾਂ ਕਿੱਦਾਂ?
ਨਹੀਂ, ਛੁੱਟੀ ਸੀ ਅੱਜ ਜੀ, ਉਹ ਖੜੇ ਸੀ, ਆਪਣੀ ਉਹਨਾਂ ਦੀ ਸ਼ਾਪ ਹੈ ਇੱਥੇ, ਉਹਦੇ ਮੂਹਰੇ ਖੜੇ ਸੀਗੇ ਉਹ।
ਅੱਛਾ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਲਾਡੀ ਆ ਜੀ।
ਲਾਡੀ ਬਾਈ, ਕਿਹੜੇ ਪਿੰਡ ਤੋਂ ਆਪਾਂ?
ਭੁੱਲਾਰਾਈ ਤੋਂ ਜੀ।
ਭੁੱਲਾਰਾਈ ਤੋਂ। ਕੀ ਮਾਮਲਾ ਕੀ ਇੱਕ ਜਿਹੜਾ ਅੱਜ ਇਕੱਠ ਕੀਤਾ ਵਾ ਇੱਥੇ ਪਿੰਡ ਦੇ ਵਿੱਚ?
ਮਾਮਲਾ ਜੀ ਕੋਈ ਇਕੱਠ ਨਹੀਂ ਹੈਗਾ, ਇੱਥੇ ਬੱਚੇ ਖੇਡਦੇ ਪਏ ਸੀਗੇ ਤਾਂ ਇੱਧਰ ਸਿਵੇ ਵਾਲਾ ਰਾਹ ਸਾਡਾ, ਇੱਥੇ ਖੜੇ ਸੀਗੇ ਨਿਆਣੇ ਧੁੱਪੇ, ਤਾਂ ਪਿੱਛੋਂ ਆਏ ਆ ਬੰਦੇ ਤਾਂ ਇਹਨਾਂ ਦੇ ਦਾਤ ਮਾਰ ਗਏ ਆ ਤੇ IPHONE ਤੇ ਮੋਟਰਸਾਈਕਲ ਖੋ ਕੇ ਲੈ ਗਏ ਆ। ਤੇ ਉਹਨਾਂ ਦਾ ਮੋਟਰਸਾਈਕਲ ਇੱਕ ਫੜ ਲਿਆ ਆ ਤੇ ਇੱਕ ਨੱਠ ਕੇ ਇੱਧਰ ਖੇਤਾਂ ਵੱਲ ਚਲ ਗਿਆ ਸੀਗਾ, ਮੁੰਡੇ ਮਗਰ ਗਏ, ਫੜ ਕੇ ਲੈ ਕੇ ਆਏ। ਉਹਨਾਂ ਕੋਲ ਦਾਤ ਸੀਗਾ ਜਿਹੜਾ ਨੱਠਿਆ, ਉਹ ਮੁੰਡਿਆਂ ਮਗਰ ਵੀ ਉੱਥੇ ਜਾ ਕੇ ਨੱਠਿਆ, ਫਿਰ ਉਹਨਾਂ ਨੇ ਮੁੰਡਿਆਂ ਨੇ ਉੱਥੋਂ ਫੜ ਕੇ ਲੈ ਕੇ ਆਏ ਆ।
ਇਹ ਕਿੰਨੇ ਵਿਅਕਤੀ ਆਏ ਸੀ ਇੱਥੇ?
ਤਿੰਨ ਜਣੇ ਸੀਗੇ ਜੀ।
ਕਿੰਨੇ ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਇੱਕ ਤੇ ਸੀਗਾ ਜੀ।
ਤੇ ਜਿਹਦੇ ਉੱਪਰ ਦਾਤ ਮਾਰਿਆ ਹੈ, ਉਹਦਾ ਨਾਮ ਵਗੈਰਾ ਕੀ ਹੈ? ਕਿੱਥੇ ਦਾ ਰਹਿਣ ਵਾਲਾ ਉਹ?
ਉਹਦਾ ਨਾਮ ਮਨਿੰਦਰ ਆ ਜੀ।
ਹੈ ਜੀ?
ਮਨਿੰਦਰ।
ਕਿੱਥੇ ਦਾ ਰਹਿਣ ਵਾਲਾ ਉਹ?
ਭੁੱਲਾਰਾਈ ਦਾ।
ਭੁੱਲਾਰਾਈ ਦਾ।
ਹਾਂਜੀ।
ਤੇ ਕੀ ਖੋਹ ਕੇ ਲੈ ਗਏ ਉਹਦੇ ਕੋਲ?
ਉਹਦੇ ਕੋਲ IPHONE ਸੀਗਾ ਜੀ ਤੇ ਮੋਟਰਸਾਈਕਲ ਲੈ ਗਏ ਉਹਦਾ ਖੋ ਕੇ।
ਤੇ ਜਿਹੜਾ ਇੱਕ ਮੋਟਰਸਾਈਕਲ ਤੁਸੀਂ ਪਿੰਡ ਵਾਲਿਆਂ ਨੇ ਤੇ ਫੜਿਆ, ਇਹ ਇਹਨਾਂ ਦਾ ਮੋਟਰ, ਇਹਦੇ ਇਸ ਮੋਟਰਸਾਈਕਲ ਠੀਕ ਹੈ।
ਇਹ ਪਿੰਡ ਵਾਲਿਆਂ ਨੇ ਫੜਿਆ ਜੀ ਇੱਥੇ। ਇਹ ਇਹਨਾਂ ਦਾ, ਚੋਰਾਂ ਦਾ ਜੀ। ਹਾਂਜੀ।
ਤੇ ਇਹ ਨੌਜਵਾਨ ਜਿਹੜਾ ਕਾਬੂ ਕੀਤਾ, ਇਹ ਕਿੱਥੇ ਦਾ ਰਹਿਣ ਵਾਲਾ ਦੱਸਦਾ?
ਇਹ ਬਰਨਾਲਾ ਕਹਿੰਦੇ ਆ ਤੇ ਇੱਕ ਜਿਹੜੇ ਦੋ ਆ ਤੇ ਉਹ ਡੱਡਰ ਮਹੱਲੇ ਦੇ ਆ, ਕੀ ਡੇਬੜਾ ਦਾ ਨਾਂ ਖਰੇ ਤੇ ਇੱਕ ਦਾ ਨਾਂ ਪਤਾ ਨੀ ਕੀ ਲਿਆ ਉਹਨਾਂ ਨੇ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਜੀ ਸਾਡੇ ਨਿਆਣੇ ਕੋਈ ਸੇਫ ਨਹੀਂ ਹੈਗਾ ਜੀ, ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਪਿੰਡ ਵਿੱਚ ਥੋੜਾ ਗਸ਼ਤ ਵਧਾਉਣ ਤੇ ਸਾਡੇ ਨਿਆਣੇ ਸੇਫ ਰਹਿਣ, ਯਾਨੀ ਕਿ ਨਿਆਣਾ ਕੋਈ ਨਹੀਂ ਸੇਫ ਹੈਗਾ।
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਹੈ? ਜਿਸ ਤਰ੍ਹਾਂ ਉਹ ਕਹਿ ਰਿਹਾ ਮੋਬਾਈਲ ਮੇਰਾ, ਮੋਟਰਸਾਈਕਲ ਖੋਹ ਕੇ ਲੈ ਗਏ।
ਨਹੀਂ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ।
ਹਾਂਜੀ,
ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਠੀਕ ਹੈ ਸਰ, thank.